ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਸਿੱਖਾਂ ਦੇ ਪਹਿਲੇ ਪਾਤਸ਼ਾਹ ਗੁਰੂ ਸਾਹਿਬਾਨਾਂ ਤੋਂ ਬਾਅਦ ਬਹੁਤ ਵੱਡੇ ਵੱਡੇ ਮਹਾਨ ਯੋਧੇ ਹੋਏ ਨੇ, ਬਹੁਤ ਵੱਡੇ ਵੱਡੇ ਜਰਨੈਲ ਹੋਏ ਨੇ ਤੇ ਅਨੇਕਾਂ ਹੀ ਸ਼ਹੀਦ ਹੋਏ ਨੇ, ਪਰ ਸੁਲਤਾਨ ਸਿਰਫ ਇੱਕੋ ਹੀ ਸੀ, Sultan -e-kaum Jassa Singh Ahluwalia. ਸਰਦਾਰ Jassa singh ahluwalia ਨੇ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਵਰਗੇ ਵੱਡੇ ਵੱਡੇ ਸੁਲਤਾਨਾਂ ਨੂੰ ਭਾਜੜਾਂ ਪਵਾ ਦਿੱਤੀਆਂ ਸੀ। ਇਹ ਚੀਜ਼ ਬਹੁਤ ਘੱਟ ਲੋਕ ਜਾਣਦੇ ਨੇ ਕਿ ਅੱਜ ਹਰਿਮੰਦਰ ਸਾਹਿਬ ਦੀ ਜਿਹੜੀ ਪਵਿੱਤਰ ਇਮਾਰਤ ਹੈ, ਉਹ ਉਹ ਇਮਾਰਤ ਨਹੀਂ ਹੈ ਜਿਹੜੀ ਅਰਜਨ ਦੇਵ ਜੀ ਨੇ ਬਣਾਈ ਸੀਗੀ। ਸੰਨ 1762 ਦੇ ਵਿੱਚ ਨਾਦਰ ਸ਼ਾਹ ਨੇ ਹਰਿਮੰਦਰ ਸਾਹਿਬ ਨੂੰ ਬੰਬਾਂ ਦੇ ਨਾਲ ਢਹਿ ਢੇਰੀ ਕਰਵਾ ਦਿੱਤਾ ਹੈ ਤੇ ਸਰਦਾਰ jassa singh ahluwalia ਨੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਨ ਵਾਸਤੇ ਉੱਥੇ ਇੱਕ ਚਾਦਰ ਵਿਛਾ ਦਿੱਤੀ ਤੇ ਉਸ ਚਾਦਰ ਦੇ ਉੱਪਰ ਉਹਨਾਂ ਨੇ 9 ਲੱਖ ਰੁਪਏ ਸੱਟ ਦਿੱਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਹਰਿਮੰਦਰ ਸਾਹਿਬ ਨੂੰ ਫਿਰ ਤੋਂ ਬਣਵਾਇਆ। ਜਦ 2200 ਹਿੰਦੂ ਬੀਬੀਆਂ ਨੂੰ ਅਬਦਾਲੀ ਆਪਣੇ ਨਾਲ ਕੈਦ ਕਰਕੇ ਲੈ ਕੇ ਜਾ ਰਿਹਾ ਸੀਗਾ ਤੇ ਤਾਂ jassa singh ahluwalia ਜੀ ਨੇ ਉਨ 2200 ਬੀਬੀਆਂ ਨੂੰ ਛਡਾਇਆ ਤੇ ਆਪਣੇ ਪੈਸਿਆਂ ਦੇ ਉੱਪਰ ਉਹਨਾਂ ਨੂੰ ਉਹਨਾਂ ਦੇ ਘਰ ਵਾਪਸ ਭੇਜਿਆ। ਤੇ ਦਿੱਲੀ ਦੇ ਤਖਤ ਵਾਸਤੇ ਸ਼ੁਰੂ ਤੋਂ ਹੀ ਲੜਾਈਆਂ ਹੁੰਦੀਆਂ ਪਈਆਂ ਨੇ ਤੇ ਜਦ ਸਿੱਖਾਂ ਨੇ ਦਿੱਲੀ ਦਾ ਤਖਤ ਜਿੱਤਿਆ ਤੇ ਤਾਂ ਉਹ ਤਖਤ jassa singh ahluwalia ਜੀ ਨੂੰ ਦਿੱਤਾ ਗਿਆ ਕਿ ਤੁਸੀਂ ਦਿੱਲੀ ਦੇ ਤਖਤ ਲਵੋ, ਤੇ ਤਾਂ ਇਸ ਗੁਰੂ ਦੇ ਸਿੱਖ ਨੇ ਉਸ ਤਖਤ ਨੂੰ ਵੀ ਲੱਤ ਮਾਰ ਦਿੱਤੀ ਤੇ ਦਿੱਲੀ ਨੂੰ ਫਤਿਹ ਕਰਨ ਵਾਲਾ, ਲਾਹੌਰ ਨੂੰ ਫਤਿਹ ਕਰਨ ਵਾਲਾ ਤੇ ਸਰਹੰਦ ਨੂੰ ਤਬਾਹ ਕਰਨ ਵਾਲਾ ਇੱਕ ਯਤੀਮ ਕਿਵੇਂ ਸਿੱਖਾਂ ਦਾ ਬਾਦਸ਼ਾਹ ਬਣਿਆ, ਸਿੱਖਾਂ ਦਾ ਸਿਰ ਕੱਢ ਜਰਨੈਲ ਬਣਿਆ ਤੇ ਅਕਾਲ ਤਖਤ ਦਾ ਜਥੇਦਾਰ ਬਣਿਆ। ਤੇ ਅੱਜ ਅਸੀਂ ਗੱਲ ਕਰਾਂਗੇ ਸੁਲਤਾਨ ਉਲ ਕੌਮ jassa singh ahluwalia ਬਾਰੇ। Jassa singh ahluwalia ਜੀ ਦਾ ਜਨਮ ਲਾਹੌਰ ਦੇ ਇੱਕ ਪਿੰਡ ਆਲੂ ਵਿੱਚ ਹੋਇਆ, ਜਿਸ ਤੋਂ ਬਾਅਦ ਉਹਨਾਂ ਦੇ ਨਾਮ ਪਿੱਛੇ ਆਹਲੂਵਾਲੀਆ ਲੱਗਣ ਲੱਗ ਗਿਆ। ਤੇ ਇਹਨਾਂ ਦੇ ਪਿਤਾ ਦਾ ਨਾਮ ਸੀਗਾ ਬਦਰ ਸਿੰਘ। ਤੇ ਇਹਨਾਂ ਦੇ ਜਨਮ ਤੋਂ ਪਹਿਲਾਂ ਇਹਨਾਂ ਦੇ ਮਾਤਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਂਦੇ ਨੇ ਤੇ ਔਲਾਦ ਵਾਸਤੇ ਅਰਦਾਸ ਕਰਦੇ ਨੇ। ਤੇ ਸਰਦਾਰ jassa singh ahluwalia ਜੀ ਦਾ ਜਨਮ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ੀਰਵਾਦ ਦੇ ਨਾਲ ਹੁੰਦਾ ਹੈ। ਜੱਸਾ ਸਿੰਘ 5 ਸਾਲ ਦੇ ਸੀਗੇ ਜਦ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੀ ਮਾਤਾ ਜੀ ਇਹਨਾਂ ਨੂੰ ਦਿੱਲੀ ਲੈ ਜਾਂਦੇ ਨੇ ਮਾਤਾ ਸੁੰਦਰੀ ਜੀ ਕੋਲ, ਤੇ ਮਾਤਾ ਸੁੰਦਰੀ ਜੀ ਇਹਨਾਂ ਦਾ ਬਹੁਤ ਅੱਛੇ ਤਰੀਕੇ ਦੇ ਨਾਲ ਪਰਵਰਿਸ਼ ਕਰਦੇ ਨੇ, ਇਹਨਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਨੇ। ਤੇ ਸਰਦਾਰ jassa singh ahluwalia ਜੀ ਆਸਾ ਦੀ ਵਾਰ ਦਾ ਬਹੁਤ ਸੋਹਣਾ ਕੀਰਤਨ ਕਰਦੇ ਸੀ ਤੇ ਉਹ ਮਾਤਾ ਸੁੰਦਰੀ ਜੀ ਕੋਲ 10 ਸਾਲਾਂ ਵਾਸਤੇ ਰਹਿੰਦੇ ਨੇ। ਤੇ ਜਦ ਉਹ 16 ਜਾਂ 17 ਸਾਲ ਦੇ ਹੁੰਦੇ ਨੇ ਤੇ ਉਹਨਾਂ ਦੇ ਮਾਮਾ ਸਰਦਾਰ jassa singh ahluwalia ਜੀ ਦੇ ਮਾਮਾ ਉਹਨਾਂ ਨੂੰ ਪੰਜਾਬ ਵਾਪਸ ਲੈ ਜਾਂਦੇ ਨੇ। ਤੇ ਜਦ ਇੱਕ ਦਿਨ ਜੱਸਾ ਸਿੰਘ ਕੀਰਤਨ ਕਰ ਰਹੇ ਹੁੰਦੇ ਨੇ ਤੇ ਤਾਂ ਉਹ ਨਵਾਬ ਕਪੂਰ ਸਿੰਘ ਦੀ ਨਜ਼ਰਾਂ ਦੇ ਵਿੱਚ ਆ ਜਾਂਦੇ ਨੇ। ਤੇ ਉਸ ਟਾਈਮ ਨਵਾਬ ਕਪੂਰ ਸਿੰਘ ਸਿੱਖ ਕੌਮ ਦੇ ਮੁਖੀ ਹੁੰਦੇ ਸੀਗੇ। ਤੇ ਇਹ ਉਸ ਸਮੇਂ ਦੀ ਗੱਲ ਹੈ ਜਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਉੱਪਰ ਅਨੇਕਾਂ ਹੀ ਜ਼ੁਲਮ ਹੁੰਦੇ ਨੇ, ਸਿੱਖਾਂ ਦੇ ਸਿਰਾਂ ਦੇ ਮੁੱਲ ਲਾਏ ਜਾਂਦੇ ਨੇ, ਸਿੱਖਾਂ ਨੂੰ ਆਪਣੀ ਜਾਨਾਂ ਬਚਾਉਣ ਵਾਸਤੇ ਜੰਗਲਾਂ ਦੇ ਵਿੱਚ ਲੁਕਣਾ ਪੈਂਦਾ ਸੀਗਾ। ਜੱਸਾ ਸਿੰਘ ਜੀ ਦੇ ਕੀਰਤਨ ਤੋਂ ਮੰਤਰ ਮੁਗਧ ਹੋ ਕੇ ਕਪੂਰ ਸਿੰਘ ਜੀ ਜੱਸਾ ਸਿੰਘ ਜੀ ਦੀ ਮਾਤਾ ਦੇ ਅੱਗੇ ਹੱਥ ਜੋੜਦੇ ਨੇ ਕਿ ਉਹ ਇਹ ਕਹਿੰਦੇ ਨੇ ਕਿ ਆਪਣਾ ਪੁੱਤ ਤੁਸੀਂ ਕੌਮ ਦੀ ਝੋਲੀ ਪਾ ਦਿਓ ਤੇ ਮੈਂ ਤੁਹਾਡਾ ਪੁੱਤ ਨਾਲ ਲੈ ਕੇ ਜਾਣਾ ਚਾਹੁੰਦਾ ਹਾਂ। ਤੇ ਉਸ ਤੋਂ ਬਾਅਦ ਸਰਦਾਰ jassa singh ahluwalia ਜੀ 16 ਤੋਂ 17 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਜਥੇ ਵਿੱਚ ਸ਼ਾਮਲ ਹੋ ਜਾਂਦੇ ਨੇ। ਤੇ ਕਪੂਰ ਸਿੰਘ ਜੀ ਜੱਸਾ ਸਿੰਘ ਜੀ ਨੂੰ ਆਪਣੇ ਪੁੱਤਾਂ ਵਾਂਗ ਪਾਲਦੇ ਨੇ। ਤੇ ਉਸ ਟਾਈਮ ਨਾਦਰ ਸ਼ਾਹ ਦਿੱਲੀ ਦੇ ਉੱਪਰ ਕਈ ਸਾਰੇ ਹਮਲੇ ਕਰਦਾ ਹੈ, ਉਹ ਭਾਰਤ ਦੇ ਉੱਪਰ ਕਈ ਸਾਰੇ ਹਮਲੇ ਕਰਦਾ ਹੈ। ਤੇ ਇੱਕ ਵਾਰ ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ 90 ਕਰੋੜ ਰੁਪਏ ਆਪਣੇ ਨਾਲ ਲੈ ਕੇ ਜਾ ਰਿਹਾ ਹੁੰਦਾ ਹੈ। ਤੇ ਜਦ ਉਹ ਪੰਜਾਬ ਵੱਲ ਨੂੰ ਨਿਕਲਦਾ ਹੈ ਤੇ ਤਾਂ ਇੱਕ ਸਿੰਘਾਂ ਦਾ ਜੱਥਾ ਨਾਦਰ ਸ਼ਾਹ ਨੂੰ ਘੇਰ ਲੈਂਦਾ ਹੈ ਤੇ ਉਹਨੂੰ ਲੁੱਟ ਲੈਂਦਾ ਹੈ। ਉਹਦੇ ਕੋਲ ਜਿੰਨੇ ਵੀ ਪੈਸੇ ਹੁੰਦੇ ਸੀਗੇ ਉਹ ਸਿੱਖ ਉਹ ਤੋਂ ਲੁੱਟ ਲੈਂਦੇ ਨੇ। ਤੇ ਜੱਸਾ ਸਿੰਘ ਉਸ ਟਾਈਮ ਭਰੀ ਜਵਾਨੀ ਦੇ ਵਿੱਚ ਸੀਗੇ। ਤੇ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਆਂਦਾ ਹੈ ਅਬਦਾਲੀ। ਅਬਦਾਲੀ ਨੇ ਵੀ ਭਾਰਤ ਦੇ ਉੱਪਰ ਕਈ ਸਾਰੇ ਹਮਲੇ ਕੀਤੇ। ਅਬਦਾਲੀ ਨੇ ਭਾਰਤ ਦੇ ਉੱਪਰ 11 ਹਮਲੇ ਕੀਤੇ ਤੇ ਉਹ ਵੀ ਭਾਰਤ ਨੂੰ ਪੂਰਾ ਦਾ ਪੂਰਾ ਲੁੱਟ ਰਿਹਾ ਸੀਗਾ। ਮੁਗਲਾਂ ਦੇ ਖਜ਼ਾਨਿਆਂ ਤੋਂ ਲੈ ਕੇ ਲੋਕਾਂ ਦੇ ਘਰਾਂ ਦੇ ਵਿੱਚ ਪਸ਼ੂਆਂ ਤੱਕ ਦਾ ਅਨਾਜ ਵੀ ਅਬਦਾਲੀ ਖੋਹ ਕੇ ਲੈ ਜਾਂਦਾ ਸੀਗਾ। ਤੇ ਉਸ ਟਾਈਮ ਇੱਕ ਕਹਾਵਤ ਵੀ ਮਸ਼ਹੂਰ ਹੋਣ ਲੱਗ ਗਈ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਸਾਰਾ ਅਹਿਮਦ ਸ਼ਾਹੇ ਦਾ, ਜਿਹਦਾ ਮਤਲਬ ਸੀਗਾ ਕਿ ਤੁਹਾਡੇ ਕੋਲ ਜਿੰਨਾ ਵੀ ਪੈਸਾ ਹੈਗਾ ਤੁਸੀਂ ਆਪਣੇ ਉੱਪਰ ਲਾ ਲਓ, ਨਹੀਂ ਤੇ ਸਾਰਾ ਪੈਸਾ ਅਹਿਮਦ ਸ਼ਾਹ ਅਬਦਾਲੀ ਆਪਣੇ ਨਾਲ ਲੁੱਟ ਕੇ ਤੇ ਲੈ ਹੀ ਜਾਏਗਾ। ਤੇ ਅੱਜ ਕੱਲ੍ਹ ਅਸੀਂ ਇੱਕ ਚੀਜ਼ ਦੇਖਦੇ ਹਾਂ ਕਿ ਅਸੀਂ ਪੰਜਾਬੀ ਖਾਣ ਪੀਣ ਦੇ ਬਹੁਤ ਜ਼ਿਆਦਾ ਸ਼ੌਕੀਨ ਹਾਂ ਤੇ ਅਸੀਂ ਆਪਣੇ ਉੱਪਰ ਖਰਚਾ ਬਹੁਤ ਕਰਦੇ ਹਾਂ। ਇਹ ਉਸ ਟਾਈਮ ਤੋਂ ਚੱਲੀ ਆ ਰਹੀ ਇੱਕ ਚੀਜ਼ ਹੈ। ਲੋਕਾਂ ਨੇ ਉਸ ਤੋਂ ਬਾਅਦ ਆਪਣੇ ਉੱਪਰ ਪੈਸੇ ਲਾਣੇ ਸ਼ੁਰੂ ਕਰਤੇ। ਉਹਨਾਂ ਕੋਲ ਜਿੰਨੇ ਪੈਸੇ ਸੀਗੇ ਉਹ ਆਪਣੇ ਉੱਪਰ ਲਾਉਣ ਲੱਗ ਗਏ ਤੇ ਉਹ ਸਭ ਪੈਸੇ ਖਾਣ ਪੀਣ ਤੇ ਲਾਉਣ ਲੱਗ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜੇਕਰ ਉਹ ਇਹ ਪੈਸਾ ਆਪਣੇ ਉੱਪਰ ਨਹੀਂ ਲਾਣਗੇ ਤੇ ਅਹਿਮਦ ਸ਼ਾਹ ਇਹਨੂੰ ਲੁੱਟ ਕੇ ਤੇ ਲੈ ਕੇ ਟੁਰ ਹੀ ਜਾਏਗਾ। ਤੇ ਫਿਰ ਜਦ ਵੀ ਅਬਦਾਲੀ ਲੁੱਟ ਖੋਹ ਕਰਕੇ ਜਾਂਦਾ ਸੀਗਾ ਤੇ ਨਵਾਬ ਕਪੂਰ ਸਿੰਘ, jassa singh ahluwalia ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਉਹਨਾਂ ਨੂੰ ਲੁੱਟਦੇ ਰਹਿ ਗਏ ਤੇ ਸਿੱਖ ਫਿਰ ਅਹਿਮਦ ਸ਼ਾਹ ਅਬਦਾਲੀ ਨੂੰ ਲੁੱਟਦੇ ਹੀ ਰਹਿ ਗਏ ਹੈ। ਤੇ ਤਾਂ ਅਹਿਮਦ ਸ਼ਾਹ ਅਬਦਾਲੀ ਦੀ ਨਜ਼ਰਾਂ ਦੇ ਵਿੱਚ ਤੇ ਉਹ ਲੋਕ ਆ ਹੀ ਗਏ ਹੈ, ਪਰ ਅਹਿਮਦ ਸ਼ਾਹ ਅਬਦਾਲੀ ਨੇ ਕਦੇ ਸਿੱਖਾਂ ਨਾਲ ਪੰਗਾ ਨਹੀਂ ਲਿਆ। ਤੇ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਜਹਾਨ ਖਾਨ ਨੂੰ ਅੰਮ੍ਰਿਤਸਰ ਭੇਜ ਦਿੱਤਾ ਤੇ ਉਹ ਕੀ ਕਰਦਾ, ਉਹ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕਰਦਾ, ਉਹ ਸਰੋਵਰ ਦੇ ਵਿੱਚ ਮਿੱਟੀ ਸੁੱਟਦਾ। ਤੇ ਉਸ ਤੋਂ ਬਾਅਦ jassa singh ahluwalia ਜੀ ਨੇ ਲਾਹੌਰ ਤੋਂ ਕੀ ਕੀਤਾ, ਉਹ 200 ਅਫਗਾਨਾਂ ਨੂੰ ਕੈਦ ਕਰਕੇ ਲੈ ਕੇ ਆਏ ਤੇ ਉਹਨਾਂ ਕੋਲੋਂ ਹਰਿਮੰਦਰ ਸਾਹਿਬ ਦਾ ਸਰੋਵਰ ਸਾਫ਼ ਕਰਾਉਣ ਲੱਗ ਗਏ। ਫਿਰ ਆਂਦੀ ਹੈ ਪਾਣੀਪਤ ਦੀ ਲੜਾਈ।
ਪਾਣੀਪਤ ਦੀ ਜਦ ਤੀਜੀ ਲੜਾਈ ਹੋ ਰਹੀ ਹੁੰਦੀ ਹੈ ਤੇ ਤਾਂ ਮਰਾਠਿਆਂ ਕੋਲ ਬਹੁਤ ਜ਼ਿਆਦਾ ਹੀ ਤਾਕਤ ਹੁੰਦੀ ਹੈ। ਉਸ ਟਾਈਮ ਮਰਾਠੇ ਬਹੁਤ ਜ਼ਿਆਦਾ ਤਾਕਤਵਰ ਹੁੰਦੇ ਨੇ ਤੇ ਮੁਗਲ ਵੀ ਇਸ ਟਾਈਮ ਡਾਊਨ ਆਉਣ ਲੱਗ ਜਾਂਦੇ ਨੇ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਨੇ ਮੁਗਲਾਂ ਦੇ ਉੱਪਰ ਇੰਨੇ ਜ਼ਿਆਦਾ ਹਮਲੇ ਕੀਤੇ, ਉਹਨਾਂ ਨਾਲ ਇੰਨੀ ਜ਼ਿਆਦਾ ਲੁੱਟ ਖੋਹ ਕੀਤੀ ਕਿ ਮੁਗਲ ਉਸ ਟਾਈਮ ਬਿਲਕੁਲ ਹੀ ਤਾਕਤਵਰ ਨਹੀਂ ਹੈ। ਉਹਨਾਂ ਕੋਲ ਤਾਕਤ ਬਚੀ ਹੀ ਨਹੀਂ ਸੀਗੀ, ਨਾ ਉਹਨਾਂ ਕੋਲ ਪੈਸੇ ਬਚੇ ਸੀਗੇ। ਫਿਰ ਉਸ ਤੋਂ ਬਾਅਦ ਮਰਾਠੇ ਇੰਨੀ ਜ਼ਿਆਦਾ ਤਾਕਤ 'ਚ ਆਉਣ ਲੱਗ ਗਏ ਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਉਹ ਹੀ ਹਰ ਜੰਗ ਨੂੰ ਜਿੱਤ ਪਾਣਗੇ। ਪਰ ਉਸ ਤੋਂ ਬਾਅਦ ਪਾਣੀਪਤ ਦੀ ਤੀਜੀ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮਰਾਠਿਆਂ ਨੂੰ ਹਰਾ ਦਿੱਤਾ। ਮਰਾਠਿਆਂ ਦੀ 2200 ਧੀਆਂ ਭੈਣਾਂ ਨੂੰ ਅਹਿਮਦ ਸ਼ਾਹ ਅਬਦਾਲੀ ਆਪਣੇ ਨਾਲ ਲੈ ਕੇ ਜਾ ਰਿਹਾ ਹੁੰਦਾ। ਸਾਰਿਆਂ ਨੂੰ ਇੱਕ ਹੀ ਚੀਜ਼ ਦੀ ਪਈ ਸੀਗੀ ਕਿ ਅਸੀਂ ਦਿੱਲੀ ਆਪਣੇ ਕਬਜ਼ੇ 'ਚ ਕਰਨਾ ਹੈ। ਮਰਾਠੇ ਵੀ ਇਹੀ ਚਾਹੁੰਦੇ ਸੀਗੇ ਕਿ ਅਸੀਂ ਦਿੱਲੀ ਦੇ ਉੱਪਰ ਕਬਜ਼ਾ ਕਰੀਏ, ਜੇ ਅੰਗਰੇਜ਼ ਵੀ ਇਹੀ ਚਾਹੁੰਦੇ ਸੀਗੇ ਕਿ ਅਸੀਂ ਦਿੱਲੀ ਦੇ ਉੱਪਰ ਹਮਲਾ ਕਰੀਏ। ਤੇ ਉਸ ਤੋਂ ਬਾਅਦ ਸਿੱਖ ਵੀ ਇਸ ਹੀ ਦੌਰ ਦੇ ਵਿੱਚ ਆ ਜਾਂਦੇ ਨੇ ਤੇ ਉਹ ਵੀ ਇਹੀ ਚਾਹੁੰਦੇ ਸੀਗੇ ਕਿ ਉਹ ਦਿੱਲੀ ਦੇ ਉੱਪਰ ਆਪਣਾ ਰਾਜ ਕਰਨ। ਜਦ ਅਹਿਮਦ ਸ਼ਾਹ ਅਬਦਾਲੀ ਹਰੀ ਦਿੱਲੀ ਦੇ ਉੱਪਰ ਹਮਲਾ ਕਰਨ ਜਾਂਦੇ ਨੇ ਤੇ ਮਰਾਠੇ ਉਹਨਾਂ ਦੇ ਰਾਹ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਬਾਅਦ ਮਰਾਠੇ ਇਸ ਜੰਗ ਨੂੰ ਹਾਰ ਜਾਂਦੇ ਨੇ ਤੇ ਅਹਿਮਦ ਸ਼ਾਹ ਅਬਦਾਲੀ ਹਰੀ ਹਿੰਦੂਆਂ ਦੇ 2200 ਧੀਆਂ ਭੈਣਾਂ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੁੰਦਾ ਹੈ। ਮਰਾਠੇ ਇੰਨੀ ਬੁਰੇ ਤਰੀਕੇ ਨਾਲ ਉਸ ਟਾਈਮ ਹਾਰ ਜਾਂਦੇ ਨੇ ਕਿ ਉਹ 10 ਸਾਲ ਤੱਕ ਉੱਠ ਨਹੀਂ ਪਾਏ। ਅਹਿਮਦ ਸ਼ਾਹ ਅਬਦਾਲੀ ਉਹਨਾਂ ਨੂੰ ਇੰਨਾ ਜ਼ਿਆਦਾ ਲੁੱਟ ਖੋਹ ਕਰ ਲੈਂਦਾ ਹੈ। ਤੇ ਉਸ ਤੋਂ ਬਾਅਦ ਜਦ ਅਹਿਮਦ ਸ਼ਾਹ ਅਬਦਾਲੀ ਉਹਨਾਂ ਦੀ ਬੀਬੀਆਂ ਨੂੰ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਉਹ ਸਾਰੇ jassa singh ahluwalia ਜੀ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਸਾਰੀ ਕਹਾਣੀ ਦੱਸਦੇ ਨੇ ਕਿ ਕੀ ਹੋਇਆ। ਦੂਜੇ ਦੀ ਇੱਜ਼ਤ ਬਚਾਉਣ ਵਾਸਤੇ ਸਿੱਖ ਐਡੇ ਵੱਡੇ ਹਮਲਾਵਰ ਨਾਲ ਟੱਕਰ ਲੈ ਲੈਂਦੇ ਨੇ। ਫਿਰ ਉਸ ਤੋਂ ਬਾਅਦ jassa singh ahluwalia ਜੀ ਜਾਂਦੇ ਨੇ ਤੇ ਆਪਣੀ ਫੌਜ ਦੇ ਨਾਲ ਉਹ ਉਹਨਾਂ ਬੀਬੀਆਂ ਨੂੰ ਵਾਪਸ ਲੈ ਆਉਂਦੇ ਨੇ ਤੇ ਆਪਣੇ ਖਰਚੇ ਤੇ ਉਹਨਾਂ ਨੂੰ ਉਹਨਾਂ ਦੇ ਘਰ ਵੀ ਛੱਡਦੇ ਨੇ। ਤੇ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਸਿੱਖਾਂ ਦੀ ਸਿੱਧੀ ਦੁਸ਼ਮਣੀ ਸ਼ੁਰੂ ਹੋ ਗਈ। ਫਿਰ ਉਸ ਤੋਂ ਬਾਅਦ ਸਿੱਖ ਹਮਲਾ ਕਰਦੇ ਨੇ ਲਾਹੌਰ ਦੇ ਉੱਪਰ ਤੇ ਉਸ ਟਾਈਮ ਉੱਥੇ ਦਾ ਸੁਲਤਾਨ ਸੀਗਾ ਉਬੈਦ ਖਾਨ, ਜੋ ਲਾਇਆ ਗਿਆ ਸੀਗਾ ਅਹਿਮਦ ਸ਼ਾਹ ਅਬਦਾਲੀ ਵੱਲੋਂ। ਤੇ ਜਦ ਸਿੱਖ ਲਾਹੌਰ ਦੇ ਉੱਪਰ ਹਮਲਾ ਕਰਦੇ ਨੇ ਤੇ ਲਾਹੌਰ ਨੂੰ ਜਿੱਤ ਲੈਂਦੇ ਨੇ ਤੇ ਉਬੈਦ ਖਾਨ ਆਪਣੇ ਕਿਲ੍ਹੇ ਦੇ ਵਿੱਚ ਹੀ ਲੁਕਿਆ ਰਹਿੰਦਾ ਹੈ। ਤੇ ਫਿਰ ਉੱਥੇ ਦੇ ਲਾਹੌਰ ਦੇ ਪਹਿਲੇ ਸੁਲਤਾਨ ਬਣ ਜਾਂਦੇ ਨੇ jassa singh ahluwalia ਜੀ। ਤੇ ਉਸ ਤੋਂ ਬਾਅਦ jassa singh ahluwalia ਜੀ ਆਪਣੇ ਨਾਮ ਦਾ ਇੱਕ ਸਿੱਕਾ ਵੀ ਜਾਰੀ ਕਰਦੇ ਨੇ, ਜਿਹਦਾ ਨਾਮ ਸੀਗਾ ਨਾਨਕਸਰ ਸਿੱਕਾ, ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੱਕ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ jassa singh ahluwalia ਜੀ ਇਹ ਤਖਤ ਦੇ ਦਿੰਦੇ ਨੇ ਚੜ੍ਹਤ ਸਿੰਘ ਜੀ ਨੂੰ।
ਜੋ ਸੀਗੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ। ਸਿੱਖਾਂ 'ਚ ਇੰਨਾ ਜ਼ਿਆਦਾ ਸਬਰ ਸੀਗਾ ਕਿ ਅੱਜ ਦੇ ਟਾਈਮ 'ਚ ਕੋਈ ਇੱਕ ਕੁਰਸੀ ਤੱਕ ਵੀ ਕਿਸੇ ਨੂੰ ਨਹੀਂ ਦਿੰਦਾ, ਤੇ jassa singh ahluwalia ਜੀ ਨੇ ਇੱਕ ਪੂਰਾ ਤਖਤ ਹੀ ਕਿਸੇ ਹੋਰ ਨੂੰ ਦੇ ਦਿੱਤਾ। ਫਿਰ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਇਹ ਸਾਰੀਆਂ ਗੱਲਾਂ ਤੋਂ ਖਿੱਝ ਜਾਂਦਾ ਹੈ ਤੇ ਉਹ 72 ਘੰਟਿਆਂ ਦੇ ਵਿੱਚ ਮਲੇਰਕੋਟਲੇ ਪਹੁੰਚ ਜਾਂਦਾ ਹੈ ਆਪਣੀ 3 ਲੱਖ ਫੌਜ ਦੇ ਨਾਲ। ਉਹ ਰਾਹ ਦੇ ਵਿੱਚ ਆਪਣੀ ਫੌਜ ਨੂੰ ਪਾਣੀ ਤੱਕ ਨਹੀਂ ਪੀਣ ਦਿੰਦਾ। ਫਿਰ 40 ਤੋਂ 50 ਹਜ਼ਾਰ ਸਿੱਖਾਂ ਦਾ ਸਾਹਮਣਾ ਹੁੰਦਾ ਹੈ 3 ਲੱਖ ਅਫਗਾਨੀਆਂ ਦੀ ਫੌਜ ਦੇ ਨਾਲ, ਤੇ ਸਿੱਖਾਂ ਦੀ ਇਸ ਫੌਜ ਦੇ ਵਿੱਚ ਜ਼ਿਆਦਾਤਰ ਬੁੱਢੇ ਲੋਕ, ਬੀਬੀਆਂ ਤੇ ਛੋਟੇ-ਛੋਟੇ ਬੱਚੇ ਸੀਗੇ। ਤੇ ਫਿਰ jassa singh ahluwalia ਜੀ ਇੱਕ ਦਿਮਾਗ ਲਾਉਂਦੇ ਨੇ, ਉਹ ਬੀਬੀਆਂ, ਬੁੱਢਿਆਂ ਤੇ ਬੱਚਿਆਂ ਨੂੰ ਵਿੱਚ ਸੈਂਟਰ ਦੇ ਵਿੱਚ ਕਰ ਦਿੰਦੇ ਨੇ ਤੇ ਸਾਈਡਾਂ ਦੇ ਵਿੱਚ ਉਹ ਹਮਲਾਵਰਾਂ ਨੂੰ ਰੱਖ ਦਿੰਦੇ ਨੇ ਜੋ ਅਫਗਾਨਾਂ ਦੇ ਉੱਪਰ ਹਮਲਾ ਕਰਨਗੇ। ਤੇ ਉਸ ਦਿਨ ਅਹਿਮਦ ਸ਼ਾਹ ਅਬਦਾਲੀ 20 ਤੋਂ 25 ਹਜ਼ਾਰ ਸਿੱਖ ਇੱਕ ਦਿਨ 'ਚ ਸ਼ਹੀਦ ਕਰ ਦਿੰਦਾ ਹੈ ਤੇ ਇੱਕ ਇਤਿਹਾਸ ਸਿਰਜਿਆ ਜਾਂਦਾ ਹੈ। ਇਸ ਦਿਨ ਨੂੰ ਅਸੀਂ ਸਭ ਤੋਂ ਖੂਨੀ ਦਿਨ ਆਖਦੇ ਹਾਂ ਸਿੱਖ ਇਤਿਹਾਸ ਦੇ ਅੰਦਰ, ਜਿਹਨੂੰ ਅਸੀਂ ਕਾਲਾ ਘੱਲੂਘਾਰਾ ਦੇ ਨਾਮ ਤੋਂ ਵੀ ਜਾਣਦੇ ਹਾਂ। ਉਸ ਟਾਈਮ jassa singh ahluwalia ਜੀ ਦੇ 22 ਚੋਟਾਂ ਲੱਗੀਆਂ ਸੀਗੀਆਂ ਤੇ ਉਹ ਖੂਨ 'ਚ ਲੱਥਪੱਥ ਸੀਗੇ, ਤੇ ਉਹਨਾਂ ਦਾ ਘੋੜਾ ਇੱਕ ਥਾਂ ਤੇ ਫਸ ਜਾਂਦਾ ਹੈ। ਤੇ ਇੱਕ ਸਿੰਘ ਫਿਰ ਉਸ ਤੋਂ ਬਾਅਦ jassa singh ahluwalia ਜੀ ਨੂੰ ਦੇਖਦਾ ਹੈ ਤੇ ਉਹ ਉਹਨਾਂ ਦੇ ਘੋੜੇ ਨੂੰ ਖੋਲਣ ਦੀ ਕੋਸ਼ਿਸ਼ ਕਰਦਾ ਹੈ ਕਿ ਉਹ ਦੌੜ ਜਾਣ ਇਸ ਜੰਗੇ ਮੈਦਾਨ ਤੋਂ। ਤੇ ਉਸ ਤੋਂ ਬਾਅਦ ਫਿਰ jassa singh ahluwalia ਜੀ ਉਸ ਸਿੰਘ ਨੂੰ ਆਖਦੇ ਨੇ ਕਿ ਮੈਨੂੰ ਸਿੱਖਾਂ ਨੇ ਆਪਣਾ ਬਾਦਸ਼ਾਹ ਬਣਾਇਆ ਹੈ ਤੇ ਤੂੰ ਕੀ ਚਾਹੁੰਦਾ ਹੈ ਕਿ ਮੈਂ ਗਿੱਦੜਾਂ ਵਾਂਗੂ ਇਸ ਜੰਗੇ ਮੈਦਾਨ ਤੋਂ ਉਹਨਾਂ ਨੂੰ ਇਕੱਲੇ ਛੱਡ ਕੇ ਟੁਰ ਜਾਂ? ਲੋਕ ਆਪਣੀ ਜਾਨ ਬਚਾਉਣ ਵਾਸਤੇ ਕੁਝ ਵੀ ਕਰ ਸਕਦੇ ਨੇ, ਪਰ jassa singh ahluwalia ਜੀ ਦਾ ਜਿਗਰਾ ਇੰਨਾ ਸੀਗਾ ਕਿ ਉਹ ਆਪਣੇ ਸਿੰਘਾਂ ਨੂੰ ਇਕੱਲਾ ਨਹੀਂ ਛੱਡ ਸਕਦੇ ਸੀਗੇ। ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਦਾ ਇੰਨਾ ਜ਼ਿਆਦਾ ਉਸ ਦਿਨ ਨੁਕਸਾਨ ਕੀਤਾ ਕਿ ਉਹਨੇ ਅੱਧੀ ਸਿੱਖ ਫੌਜ ਖਤਮ ਕਰ ਦਿੱਤੀ। ਉਸ ਟਾਈਮ ਸਿੱਖ ਫੌਜ ਇੰਨੀ ਜ਼ਿਆਦਾ ਨਹੀਂ ਸੀਗੀ, ਸਿੱਖ ਕੌਮ 'ਚ ਇੰਨੇ ਸਿੱਖ ਨਹੀਂ ਸੀਗੇ। ਲਗਭਗ 1 ਲੱਖ ਸਿੰਘ ਉਸ ਟਾਈਮ ਕੌਮ 'ਚ ਹੋਣੇ ਨੇ ਤੇ ਅੱਧੀ ਸਿੱਖ ਕੌਮ ਤੇ ਆਹਲੂਵਾਲੀਆ ਉਸ ਦਿਨ ਹੀ ਖਤਮ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦਾ ਜਵਾਈ ਇੱਕ ਕਾਜ਼ੀ ਨੂੰ ਆਪਣੇ ਨਾਲ ਲੈ ਕੇ ਆਂਦਾ ਹੈ ਤੇ ਉਹਨੂੰ ਕਹਿੰਦਾ ਹੈ, ਤੂੰ ਇੱਕ ਕਿਤਾਬ ਲਿਖ ਜਿਹਦੇ ਵਿੱਚ ਅਸੀਂ ਇਹ ਲਿਖਾਂਗੇ ਕਿ ਕਿਵੇਂ ਅਸੀਂ ਇਹਨਾਂ ਸਿੱਖਾਂ ਦਾ ਖਾਤਮਾ ਕਰਦੇ ਹਾਂ। ਫਿਰ ਉਹ ਕਾਜ਼ੀ ਇੱਕ ਕਿਤਾਬ ਲਿਖਦਾ ਹੈ ਜੰਗਨਾਮਾ, ਜਿਹਦੇ 'ਚ ਉਹ ਸਿੱਖਾਂ ਨੂੰ ਕਾਲੇ ਮੂੰਹ ਵਾਲੇ ਕੁੱਤੇ ਆਖਦਾ ਹੈ। ਉਹ ਕਿਤਾਬ ਦੇ ਆਖਰ 'ਚ ਸੱਚ ਲਿਖਣ ਤੋਂ ਰੁਕ ਨਹੀਂ ਪਾਇਆ। ਉਹ ਲਿਖਦਾ ਹੈ, ਮੈਨੂੰ ਕੰਮ ਹੀ ਇਹ ਦਿੱਤਾ ਗਿਆ ਹੈ ਕਿ ਮੈਂ ਇਹਨਾਂ ਦੀ ਬੁਰਾਈ ਕਰਾਂ, ਇਹਨਾਂ ਬਾਰੇ ਗਲਤ ਲਿਖਾਂ, ਪਰ ਮੇਰੇ ਤੋਂ ਸੱਚ ਬੋਲਣ ਤੋਂ ਰੁਕਿਆ ਨਹੀਂ ਜਾ ਰਿਹਾ ਹੈ। ਜਿਸ ਹਿਸਾਬ ਨਾਲ ਇਹ ਜੰਗੇ ਮੈਦਾਨ 'ਚ ਲੜੇ ਨੇ, ਇਹ ਕੁੱਤੇ ਨਹੀਂ, ਇਹ ਸ਼ੇਰ ਨੇ, ਪਰ ਮੈਨੂੰ ਕੰਮ ਹੀ ਇਹ ਦੇ ਗਿਆ ਸੀਗਾ ਕਿ ਮੈਂ ਇਹਨਾਂ ਨੂੰ ਗਾਲਾਂ ਕੱਢਾਂ, ਮੈਂ ਇਹਨਾਂ ਬਾਰੇ ਗਲਤ ਬੋਲਾਂ, ਪਰ ਆਖਰ 'ਚ ਮੇਰੇ ਤੋਂ ਵੀ ਰੁਕਿਆ ਨਹੀਂ ਗਿਆ। ਹੱਲੇ ਵੀ ਅਹਿਮਦ ਸ਼ਾਹ ਅਬਦਾਲੀ ਦਾ ਦਿਲ ਨਹੀਂ ਭਰਿਆ ਸੀਗਾ ਸਿੱਖਾਂ ਦਾ ਇੰਨਾ ਜ਼ਿਆਦਾ ਨੁਕਸਾਨ ਕਰਨ ਤੋਂ ਬਾਅਦ। ਜਦ ਅਹਿਮਦ ਸ਼ਾਹ ਅਬਦਾਲੀ ਵਾਪਸ ਜਾ ਰਿਹਾ ਸੀਗਾ ਤੇ ਤਾਂ ਉਹ ਹਰਮੰਦਰ ਸਾਹਿਬ ਨੂੰ ਬੰਬਾਂ ਦੇ ਨਾਲ ਢਹਿ ਢੇਰੀ ਕਰਵਾ ਦਿੰਦਾ ਹੈ। ਅਹਿਮਦ ਸ਼ਾਹ ਅਬਦਾਲੀ ਸੋਚਦਾ ਹੈ ਕਿ ਇਸ ਤੋਂ ਬਾਅਦ ਸਿੱਖ ਆਪਣਾ ਸਿਰ ਉੱਪਰ ਨਹੀਂ ਚੱਕਣਗੇ। ਉਹਨੂੰ ਨਹੀਂ ਪਤਾ ਸੀਗਾ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਨਾਲ ਪੰਗਾ ਲੈ ਰਿਹਾ ਹੈ। ਸਿੱਖਾਂ ਨੇ 2 ਸਾਲ ਵੀ ਨਹੀਂ ਟੱਪਣ ਦਿੱਤੇ ਤੇ ਉਹਨਾਂ ਨੇ ਸਰਹੰਦ ਦੇ ਉੱਪਰ ਹਮਲਾ ਕਰ ਦਿੱਤਾ। ਉੱਥੇ ਦੇ ਜਨਰਲ ਜ਼ਾਲਿਮ ਖਾਨ ਤੇ ਜੈਨ ਸਿੰਘ ਨੂੰ ਜਾਨੋਂ ਮਾਰ ਦਿੱਤਾ। ਕੁਛ ਰੰਗੜ ਉਸ ਟਾਈਮ ਸਿੱਖਾਂ ਨੂੰ ਵੇਖਦੇ ਨੇ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਰੱਸੀਆਂ ਹੁੰਦੀਆਂ ਨੇ ਤੇ ਉਹ ਸਿੰਘਾਂ ਨੂੰ ਬੁਲਾਉਂਦੇ ਨੇ। ਉਹ Jassa singh ahluwalia ਨੂੰ ਉਹ ਆਪਣੇ ਕੋਲ ਬੁਲਾ ਕੇ ਇਹ ਕਹਿੰਦੇ ਨੇ ਕਿ ਤੁਸੀਂ ਇਹ ਦੇਖ ਰਹੇ ਹੋ, ਇਹ ਕੀ ਹੈ? ਉਹ ਕਹਿੰਦੇ ਨੇ ਕਿ ਇਹ ਰੱਸੀਆਂ ਨੇ ਜਿਹੜੀ ਅਸੀਂ ਸਿੰਘਾਂ ਦੇ ਵਾਲਾਂ ਦੇ ਨਾਲ ਬਣਾਈਆਂ ਨੇ, ਅਸੀਂ ਇਹ ਸਿੰਘਾਂ ਦੇ ਕੇਸਾਂ ਦੇ ਨਾਲ ਬਣਾਈਆਂ ਨੇ ਤੇ ਇਹ ਰੱਸੀਆਂ ਪੁਰਾਣੀਆਂ ਹੋ ਚੁੱਕੀਆਂ ਨੇ ਤੇ ਅਸੀਂ ਹੁਣ ਤੁਹਾਡੇ ਵਾਲ ਕੱਟ ਕੇ ਅਸੀਂ ਹੁਣ ਨਵੀਆਂ ਰੱਸੀਆਂ ਬਣਾਵਾਂਗੇ। ਸਿੱਖ ਇੰਨਾ ਥੋੜ੍ਹਾ ਨਾ ਸੁਣ ਸਕਦੇ ਸੀਗੇ, ਉਹ ਉਹਨਾਂ ਸਾਰਿਆਂ ਨੂੰ ਮਾਰ ਦਿੰਦੇ ਨੇ ਤੇ ਸਰਹੰਦ ਨੂੰ ਮਿੱਟੀ 'ਚ ਮਿਲਾ ਦਿੰਦੇ ਨੇ। ਉਸ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਫਤਿਹ ਪਾਈ ਸੀਗੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜ਼ਾਲਮ ਦਾ ਸੋਧਾ ਲਾਇਆ ਸੀਗਾ। ਫਿਰ ਸਰਹੰਦ ਦੇ ਉੱਪਰ jassa singh ahluwalia ਜੀ ਗੁਰਦੁਆਰਾ ਸਾਹਿਬ ਬਣਾਉਂਦੇ ਨੇ। ਉਸ ਟਾਈਮ ਸਰਹੰਦ ਦੇ ਉੱਪਰ ਇੱਕ ਵੀ ਗੁਰਦੁਆਰਾ ਸਾਹਿਬ ਨਹੀਂ ਸੀਗੇ। ਹੁਣ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਦੇਖਣੇ ਆ, ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਣਾਏ ਗਏ ਨੇ, ਉਹ jassa singh ahluwalia ਜੀ ਨੇ ਹੀ ਬਣਵਾਏ ਸੀਗੇ। ਤੇ ਉਸ ਤੋਂ ਬਾਅਦ jassa singh ahluwalia ਜੀ ਕੋਲ ਇੱਕ ਸਿੰਘ ਆਂਦਾ ਹੈ ਤੇ ਉਹ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵਚਨ ਸੀਗੇ ਕਿ ਸਰਹੰਦ ਦੇ ਉੱਪਰ ਇੱਕ ਟਾਈਮ 'ਚ ਹਲ ਵਾਹਿਆ ਜਾਏਗਾ ਤੇ jassa singh ahluwalia ਜੀ ਆਪਣੇ ਗੁਰੂ ਦੇ ਵਚਨ ਪੂਰੇ ਕਰਦੇ ਨੇ। ਉਹ ਫਿਰ ਉਹ ਕਿਲ੍ਹੇ ਨੂੰ ਢਾਹ ਦਿੰਦੇ ਨੇ ਤੇ ਉੱਥੇ ਹਲ ਚਲਾਉਂਦੇ ਨੇ ਤੇ ਇੱਟਾਂ ਨੂੰ ਦਰਿਆਵਾਂ ਦੇ ਵਿੱਚ ਸੱਟ ਦਿੰਦੇ ਨੇ। ਉਸ ਤੋਂ ਬਾਅਦ ਸਰਹੰਦ 'ਚ 9 ਲੱਖ ਰੁਪਇਆ ਇਕੱਠਾ ਕੀਤਾ ਗਿਆ ਸੀਗਾ। ਇੱਕ ਵੀ ਪੈਸਾ jassa singh ahluwalia ਜੀ ਨੇ ਆਪਣੇ ਕੋਲ ਨਹੀਂ ਰੱਖਿਆ ਤੇ ਉਸ ਚਾਦਰ ਨੂੰ ਹਰਮੰਦਰ ਸਾਹਿਬ ਦੀ ਪਰਿਕਰਮਾ ਵਾਸਤੇ ਰੱਖ ਦਿੰਦੇ ਨੇ ਤੇ ਉਸ ਟਾਈਮ ਉਹ ਇੱਕ ਮਿਸਤਰੀ ਨੂੰ ਉਹ ਪੈਸੇ ਦੇ ਦਿੰਦੇ ਨੇ। ਮਿਸਤਰੀ ਦੇਸ ਰਾਜ ਨੂੰ ਇਹ ਪੈਸੇ ਦੇ ਦਿੰਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੀ ਉਸਾਰੀ ਫਿਰ ਤੋਂ ਕਰਾਵਾਂਗੇ। 5 ਲੱਖ ਰੁਪਏ ਹੋਰ ਸਿੰਘਾਂ ਦੇ ਦੁਆਰਾ ਉਸ ਮਿਸਤਰੀ ਨੂੰ ਦਿੱਤੇ ਜਾਂਦੇ ਨੇ। ਫਿਰ ਉਹ ਮਿਸਤਰੀ ਵੀ ਇੰਨਾ ਜ਼ਿਆਦਾ ਗੁਰੂ ਦਾ ਬੰਦਾ ਸੀਗਾ ਤੇ ਉਹ ਆਪਣੇ ਘਰ ਇਹ ਪੈਸੇ ਲੈ ਕੇ ਜਾਂਦਾ ਹੈ ਤੇ ਉਹ ਆਪਣੇ ਬੀਵੀ ਤੇ ਆਪਣੀ ਬੱਚੇ ਨੂੰ ਇਹ ਚੀਜ਼ ਕਹਿੰਦਾ ਹੈ ਕਿ ਹੁਣ ਮੈਂ ਗੁਰੂ ਸਾਹਿਬ ਦੀ ਬਣਾਵਟ 'ਚ ਲੀਨ ਹੋ ਜਾਵਾਂਗਾ ਤੇ ਮੇਰੇ ਕੋਲ ਪੈਸੇ ਕਮਾਉਣ ਜੋਗਾ ਹੁਣ ਵਕਤ ਨਹੀਂ ਰਹੇਗਾ, ਤੇ ਅਸੀਂ ਗੁਰੂ ਦੇ ਪੈਸਿਆਂ ਦੇ ਵਿੱਚੋਂ, ਹਰਮੰਦਰ ਸਾਹਿਬ ਦੇ ਪੈਸਿਆਂ ਦੇ ਵਿੱਚੋਂ ਇੱਕ ਵੀ ਪੈਸਾ ਨਹੀਂ ਲਵਾਂਗੇ ਤੇ ਆਪਣੇ ਘਰ 'ਚ ਜਿਹੜੀ ਵੀ ਦਾਲ ਰੋਟੀ ਵਾਸਤੇ ਪੈਸੇ ਆਣਗੇ, ਉਹ ਤੁਸੀਂ ਦਿਹਾੜੀ ਕਰਕੇ ਲਿਆਓਗੇ। ਤੇ ਉਸ ਟਾਈਮ ਦੇ ਉਹ 14 ਲੱਖ ਰੁਪਏ ਅੱਜ ਦੇ ਅਰਬਾਂ ਰੁਪਇਆਂ ਦੇ ਵਿੱਚ ਆਉਂਦੇ ਨੇ। ਜਦ Jassa singh ahluwalia ਜੀ ਨੂੰ ਦਿੱਲੀ ਦੇ ਤਖਤ ਦਿੱਤਾ ਜਾਂਦਾ ਹੈ ਤੇ ਉਹ ਇਹ ਚੀਜ਼ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਹਰ ਇੱਕ ਸਿੰਘ ਨੂੰ ਬਾਦਸ਼ਾਹ ਬਣਾਇਆ ਹੈ ਤੇ ਸਾਨੂੰ ਨਹੀਂ ਚਾਹੀਦਾ ਹੈ ਇਹ ਤਖਤ। ਦਿੱਲੀ ਦੇ ਤਖਤ ਛੱਡ ਕੇ ਆ ਗਏ ਸੀਗੇ, ਜਿਹਦੇ ਪਿੱਛੇ ਇੰਨੀਆਂ ਜ਼ਿਆਦਾ ਜੰਗਾਂ ਹੁੰਦੀਆਂ ਆਈਆਂ ਸੀਗੀ। ਇੱਕ ਮਹਾਨ ਸਿੱਖ ਯੋਧੇ ਦੀ ਜੀਵਨ ਕਥਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਜਿੰਨਾ ਸ਼ੇਅਰ ਕਰ ਸਕਦੇ ਹੋ ਉਨਾ ਸ਼ੇਅਰ।